ਇਹਦੀ ਕਹਿੰਦੇ ਟੈਂਕੀ ਭਰ ਕੇ ਭੁੱਲਣ ਵਾਲਾ ਕੰਮ ਹੀ ਸੀ, ਤੇਲ ਖਰਚਾ ਟਰੈਕਟਰ ਦਾ ਬਹੁਤ ਘੱਟ। ਫਰੰਟ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਬੈਕ ਟਾਇਰਾਂ ਦੀ ਕੰਡੀਸ਼ਨ ਦੇਖੋ ਮਿੱਤਰੋ, 10 ਮਾਡਲ ਦੇ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਤੇ ਮਿੱਤਰੋ, ਲੋਕੇਸ਼ਨ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਆਪਾਂ ਖੜ੍ਹੇ ਆ ਮਿੱਤਰੋ ਮੋਗਾ ਟਰੈਕਟਰ ਮੰਡੀ ਤੇ। ਤੇ ਇਹ ਮੰਡੀ ਬੁੱਗੀਪੁਰਾ ਚੌਂਕ ਦੇ ਵਿੱਚ ਪੁਲ ਦੇ ਬਿਲਕੁਲ ਨਾਲ ਲੱਗਦੀ ਆ ਤੇ ਹਰ ਐਤਵਾਰ ਵਾਲੇ ਦਿਨ ਲੱਗਦੀ ਆ। ਤੇ ਵੀਡੀਓ ਕਰਨ ਲੱਗੇ ਆ ਸਟਾਰਟ HMT 911 ਤੋਂ। ਟਰੈਕਟਰ ਦੇ ਮਿੱਤਰੋ ਪਹਿਲਾਂ ਤਾਂ ਟਾਇਰਾਂ ਦੀ ਕੰਡੀਸ਼ਨ ਦੇਖੋ, ਬਿਲਕੁਲ ਨਵੇਂ ਟਾਇਰਾਂ ਵਾਂਗੂ ਪਏ ਆ, ਬੇਦਾਗ ਟਾਇਰ ਨੇ, ਸਾਫ਼ ਟਾਇਰ ਨੇ। ਕਿਸੇ ਵੀਰ ਦਾ ਜਮਾ ਸਮਾਈ ਦੇ ਵਿੱਚ ਟਰੈਕਟਰ ਰੱਖਿਆ ਹੋਇਆ 911 ਤੇ ਮਾਡਲ ਹੈਗਾ 97, 2,58,000 ਟਰੈਕਟਰ ਦੀ ਡਿਮਾਂਡ ਆ। ਕੰਡੀਸ਼ਨ ਜਮਾ ਓਕੇ ਪਈ ਆ, ਕਿਸੇ ਪਾਸੇ ਕੋਈ ਲੀਕੇਜ ਨਹੀਂ। ਤੇ ਸਭ ਤੋਂ ਵੱਡੀ ਗੱਲ, ਪਾਵਰ ਸਟੀਅਰਿੰਗ ਕਰਿਆ ਵਾ ਟਰੈਕਟਰ, ਇਹ ਪਾਵਰ ਸਟੀਅਰਿੰਗ ਦੇ ਵਿੱਚ ਆ ਮਿੱਤਰੋ। ਕੰਡੀਸ਼ਨ ਦੇਖੋ ਟਰੈਕਟਰ ਦੀ, ਬਾਕੀ ਦੇਖ ਸਕਦੇ ਹੋ ਪੰਪ ਪੰਪ ਵਗੈਰਾ। ਕੁੱਲ ਮਿਲਾ ਕੇ ਬੰਦੇ ਦਾ ਪੂਰਾ ਫੁੱਲ ਕੰਮ ਲਿਆ ਵਾ ਟਰੈਕਟਰ ਤੋਂ ਤੇ ਟਰੈਕਟਰ ਪੂਰਾ ਫੁੱਲ ਹੀ ਚੰਗਾ ਪਿਆ। ਤੇ ਬਾਈ ਦਾ ਨੰਬਰ ਸਕਰੀਨ ਦੇ ਉੱਤੇ ਆਪਾਂ ਲਾ ਦਾਂਗੇ। ਤੇ ਆਹ ਆ ਗਿਆ ਵੀਰ ਸੋਨੀ ਦਾ ਟਰੈਕਟਰ, 2010 ਮਾਡਲ ਦੇ ਵਿੱਚ ਆ, ਅਰਜਨ 605, ਸੈਂਟਰ ਗੇਅਰ ਆ ਜੀ। ਤੇ ਬਹੁਤ ਵੀਰਾਂ ਦੀ ਡਿਮਾਂਡ ਆਉਂਦੀ ਆ ਵੀ ਸੈਂਟਰ ਗੇਅਰ ਹੀ ਚਾਹੀਦਾ। ਤੇ ਟਾਇਰ ਮਿੱਤਰੋ MRF ਦੇ ਬਿਲਕੁਲ ਨਵੇਂ ਟਾਇਰ ਨੇ ਮਗਰਲੇ, ਤੇ ਮੂਹਰਲੇ ਟਾਇਰ ਵੀ MRF ਦੇ ਨੇ, ਮੂਹਰਲੇ ਪਾਏ ਵੇ ਆ ਜਹਾਜ਼ੀ। 3,90,000 ਟਰੈਕਟਰ ਦੀ ਡਿਮਾਂਡ ਆ। ਤੇ ਟਰੈਕਟਰ ਦੀ ਸੋਹ ਸੂ ਦੇਖੋ ਮਿੱਤਰੋ, ਜਿਵੇਂ ਅਰਜਨ ਜਿਹੜੀ ਚੀਜ਼ ਕਰਕੇ ਬਦਨਾਮ ਆ, ਕਹਿੰਦੇ ਇਹਦਾ ਰੰਗ ਜਿਹਾ ਉੱਡ ਜਾਂਦਾ ਹੁੰਦਾ, ਰੰਗ ਦੱਸਦਾ ਹੈਗਾ ਟਰੈਕਟਰ ਸਮਾਈ ਚੋਂ ਆਇਆ ਵਾ ਇਹ। PB number ਦੇ ਵਿੱਚ ਆ ਟਰੈਕਟਰ, ਮਾਡਲ 10 ਆ, 3,90,000 ਡਿਮਾਂਡ ਆ। ਤੇ ਨਾਲ ਆ ਗਿਆ ਮੈਸੀ 9500। ਟਰੈਕਟਰ ਦੇ ਟਾਇਰਾਂ ਦੀ ਕੰਡੀਸ਼ਨ ਮਿੱਤਰੋ ਤੁਹਾਡੇ ਸਾਹਮਣੇ ਆ, ਟਾਇਰ ਮਿੱਤਰੋ ਦੇਖ ਸਕਦੇ ਹੋ। ਤੇ 9500 ਮੈਸੀ ਆ ਜੀ ਇਹ। ਤੇ ਇਹ ਟਰੈਕਟਰ ਮਾਡਲ ਹੈਗਾ 16, 4,48,000 ਡਿਮਾਂਡ ਆ। ਨੰਬਰ ਬਾਈ ਦਾ ਆਪਾਂ ਸਕਰੀਨ ਦੇ ਉੱਤੇ ਲਾਤਾ। ਮੋਗੇ ਮੰਡੀ ਦੇ ਉੱਤੇ ਮਿੱਤਰੋ ਇਹ ਟਰੈਕਟਰ ਖੜ੍ਹਾ ਗਾ ਤੇ ਲੋਨ ਲਾਣ ਸਾਰੀ ਸੁਵਿਧਾਵਾਂ ਵੀਰ ਸੋਨੀ ਵਰਗੇ ਦੇ ਦਿੰਦੇ ਆ। ਤੇ ਨਾਲ ਇੱਕ ਹੋਰ ਅਰਜਨ ਆ ਗਿਆ ਮਿੱਤਰੋ, ਆਹ ਅਰਜਨ ਦਾ ਦੇਖੋ, ਤੇ ਜਿਵੇਂ ਕਹਿੰਦੇ ਹੁੰਦੇ ਆ ਦੇਖ, ਉਹ ਵੀ ਅਰਜਨ ਦਿਖਾਇਆ 10 ਮਾਡਲ ਤੇ 10 ਮਾਡਲ ਹੀ ਇਹ ਹੈ। ਇਹਦੀ ਡਿਮਾਂਡ ਹੈਗੀ ਆ 3,85,000। ਫਰੰਟ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਬੈਕ ਟਾਇਰਾਂ ਦੀ ਕੰਡੀਸ਼ਨ ਦੇਖੋ ਮਿੱਤਰੋ, 10 ਮਾਡਲ ਦੇ ਵਿੱਚ ਆ, 3,85,000 ਇਹ ਅਰਜਨ ਟਰੈਕਟਰ ਦੀ ਮਿੱਤਰੋ ਡਿਮਾਂਡ ਆ। ਨਾਲ ਆ ਗਿਆ ਜੀ ਨਿਊ ਹਾਲੈਂਡ 3630। ਟਰੈਕਟਰ ਦੇ ਟਾਇਰ ਟੂਰ ਮਿੱਤਰੋ ਪੂਰੇ ਫੁੱਲ ਹੀ ਚੰਗੇ ਪਏ ਆ। ਜੇ ਕੋਈ ਕਿਸਾਨ ਵੀਰ ਹਾਲੈਂਡ ਲੱਭ ਰਿਹਾ ਤਾਂ ਇਹ ਲਿਜਾ ਸਕਦਾ। 4 ਮਾਡਲ ਦੇ ਵਿੱਚ ਆ, 3 ਲੱਖ, 3.5 ਲੱਖ ਡਿਮਾਂਡ ਆ। ਤੇ ਇਹ ਮਿੱਤਰੋ ਪਲੱਸ ਵਾਲਾ, ਪਲੱਸ ਵਾਲਾ ਤਾਂ ਕਹਿੰਦੇ ਆਪਾਂ, ਇਹ 55 HP category ਦੇ ਵਿੱਚ ਆਉਂਦਾ। ਤੇ ਜਿਹੜੇ ਹੁਣ ਆਉਂਦੇ ਆ ਉਹ 50 HP ਚ ਆ, ਇਹ 55 ਚ ਆਉਂਦਾ ਮਿੱਤਰੋ। ਨਾਲ ਆ ਗਿਆ ਜੀ ਅਰਜਨ। ਅਰਜਨ ਅੱਜ ਤੁਹਾਨੂੰ ਮਿੱਤਰੋ ਬਹੁਤ ਦਿਖਾਵਾਂਗੇ, ਮੋਗੇ ਮੰਡੀ ਦੇ ਉੱਤੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਇਹਦੇ ਵੀ ਟਾਇਰ ਦੇਖੋ ਮਿੱਤਰੋ, ਇਹ ਸਿੱਧਾ ਕਿਸਾਨ ਵੀਰ ਦੇ ਘਰੋਂ ਚੱਲ ਕੇ ਆਇਆ ਟਰੈਕਟਰ ਲੱਗਦਾ। 11 ਮਾਡਲ ਦੇ ਵਿੱਚ ਆ, 3,85,000 ਡਿਮਾਂਡ ਆ ਮਿੱਤਰੋ। ਟਰੈਕਟਰ ਦੀ ਕੰਡੀਸ਼ਨ ਪੂਰੀ ਚੰਗੀ ਪਈ ਆ। ਤੇ ਨਾਲ ਆ ਗਿਆ ਜੀ ਸਵਰਾਜ 735।
ਕਹਿੰਦੇ ਜਦੋਂ ਇਹ ਟਰੈਕਟਰਾਂ ਦਾ ਦੌਰ ਸੀ ਮਿੱਤਰੋ, ਉਦੋਂ ਟਰੈਕਟਰ ਬਾਹਲਾ ਜ਼ਿਆਦਾ ਵਿਕਦਾ ਸੀ ਤੇ ਹਰੇਕ ਪਿੰਡ ਦੇ ਵਿੱਚ ਹੀ ਸਭ ਤੋਂ ਵੱਧ ਟਰੈਕਟਰ ਇਹ ਮਿਲਦੇ ਸੀ, ਜਿਵੇਂ ਹੁਣ 855 ਮਿਲਦੇ ਆ। ਤੇ ਛੋਟੇ ਕਿਸਾਨਾਂ ਵਾਸਤੇ ਬਹੁਤ ਹੀ ਲਾਹੇਵੰਦ ਟਰੈਕਟਰ ਸੀ ਇਹ ਮਿੱਤਰੋ। ਟਰੈਕਟਰ ਦੀ ਮਿੱਤਰੋ ਸਵਰਾਜ 735 ਦੀ, ਤੇ ਸਵਰਾਜ ਦੀ ਸਾਰਿਆਂ ਦੀ ਇਹ ਖਾਸੀਅਤ ਆ, ਕਹਿੰਦੇ ਵੀ ਰਿਪੇਅਰ ਨਹੀਂ ਕੱਢਦਾ, ਜਿਹਦੇ ਕਰਕੇ ਕਿਸਾਨ ਵੀਰ ਨੂੰ ਬਹੁਤ ਸੌਖਾ ਹੋ ਜਾਂਦਾ। ਇਹ ਟਰੈਕਟਰ ਹੈਗਾ 97 ਮਾਡਲ ਦੇ ਵਿੱਚ ਆ, 1,45,000 ਟਰੈਕਟਰ ਦੀ ਡਿਮਾਂਡ ਆ। ਤੇ ਜਦੋਂ ਇਹਨਾਂ ਤੇ ਜ਼ਮਾਨੇ ਸੀ ਮਿੱਤਰੋ, ਇਕੱਲੇ ਇਕੱਲੇ ਪਿੰਡ ਦੇ ਵਿੱਚ ਇਹ ਟਰੈਕਟਰ ਵਾਧੂ ਪਾਏ ਜਾਂਦੇ ਸੀ ਤੇ ਡਿਮਾਂਡ ਵੀ ਬੜੀ ਜ਼ਿਆਦਾ ਸੀ। ਤੇ ਹੁਣ ਇੰਪਲੀਮੈਂਟ ਵੱਡੇ ਹੋਣ ਕਰਕੇ ਇਹਨਾਂ ਦੀ ਜਿਹੜੀ ਮੰਗ ਆ ਘਟ ਗਈ, ਪਰ ਟਰੈਕਟਰ ਇਹ ਪੂਰਾ ਫੁੱਲ ਚੰਗਾ ਸੀ। ਆਪਦੇ ਦੌਰ ਦੇ ਵਿੱਚ ਬਹੁਤ ਦੁਨੀਆ ਲਾਈ ਆ ਟਰੈਕਟਰ ਨੇ। ਤੇ ਨਾਲ ਆ ਗਿਆ ਮਿੱਤਰੋ ਸਵਰਾਜ 855, ਜਿਹੜਾ ਕਿ ਹੁਣ ਚੱਲਦਾ। ਕੰਡੀਸ਼ਨ ਤੁਹਾਡੇ ਸਾਹਮਣੇ ਆ ਮਿੱਤਰੋ, ਟਾਇਰ ਟੂਰ ਚੈੱਕ ਕਰ ਸਕਦੇ ਹੋ ਟਰੈਕਟਰ ਦੇ। ਇਹ ਆ ਜੀ ਸਵਰਾਜ 855, ਮਾਡਲ 10 ਆ, 3,55,000 ਡਿਮਾਂਡ ਆ ਮਿੱਤਰੋ, ਸਿੰਪਲ ਸਟੀਅਰਿੰਗ ਦੇ ਵਿੱਚ ਆ। ਤੇ ਇਹ ਟਰੈਕਟਰ ਮਿੱਤਰੋ ਸਵਰਾਜ ਵਾਲੇ ਦੀ ਇੰਜਨ ਦਾ, ਕਿਰਲੋਸਕਰ ਨਹੀਂ ਹੈਗਾ ਜੀ ਇਹ। ਨਾਲ ਆ ਗਈ ਟਰਾਲੀ, 60,000 ਰੁਪਈਆ ਡਿਮਾਂਡ ਆ ਟਰਾਲੀ ਦੀ, 1,15,000 ਡਿਮਾਂਡ ਆ। ਤੇ ਟਰਾਲੀ ਦਾ ਫਰਸ਼ ਚੰਗਾ ਪਿਆ, ਬੈੱਡ ਸਮੇਤ ਆ। ਤੇ ਟਰਾਲੀ ਦੇ ਜੇ ਆਪਾਂ ਹਿੱਸੇ ਦੀ ਮਿੱਤਰੋ ਗੱਲ ਕਰੀਏ, ਰੇਲ ਵਾਲਾ ਹਿੱਸਾ ਲੱਗਿਆ ਵਾ ਟਰਾਲੀ ਦੇ, ਸਿੰਗਲ ਟਾਇਰਾਂ ਦੇ ਵਿੱਚ ਆ। ਫਰਸ਼ ਫੁਰਸ਼ ਚੰਗੀ ਪਈ ਆ। ਤੇ ਇਧਰਲੀ ਸਾਈਡ ਆ ਗਿਆ ਮਿੱਤਰੋ ਸਵਰਾਜ 855, ਪੂਰਾ ਚੰਗਾ ਪਿਆ, ਪਾਵਰ ਸਟੀਅਰਿੰਗ ਆ, 16 ਮਾਡਲ ਆ, 5,75,000 ਡਿਮਾਂਡ ਆ। ਤੇ ਹੁੱਡ ਹੱਡ ਛਤਰੀ, ਜਿਵੇਂ ਜਿੰਨੀ ਅਸੈਸਰੀ ਦੀ ਆ ਮਿੱਤਰੋ, ਤੁਹਾਨੂੰ ਨਾਲ ਹੀ ਮਿਲੂਗੀ। ਤੇ ਕੁਲਵਿੰਦਰ ਕਹਿੰਦੇ ਇਹਨਾਂ ਨੇ ਬੜੀ ਦੁਨੀਆ ਲਾਈ ਸੀ। ਇਹ ਆ ਜੀ ਫੋਰਡ 3700। ਜੇ ਕਹਿੰਦੇ ਹੁਣ ਵੀ ਵਧੀਆ ਇੰਜਨ ਉਂਜਨ ਦਾ ਕੰਮ ਬੰਦੇ ਦਾ ਕਰਾਇਆ ਵਾ ਤੇ ਫਿਰ ਨਹੀਂ ਉੱਥੋਂ ਦੀ ਲੰਘਦਾ। ਪੁਰਾਣੇ ਬਾਬਿਆਂ ਨੂੰ ਦੇਖ ਕੇ ਮਿੱਤਰੋ ਆਪਦੀ ਜਵਾਨੀ ਯਾਦ ਆ ਜਾਂਦੀ ਇਹਦੇ ਫੁਕਾਰੇ ਸੁਣ ਕੇ। ਤੇ ਸੀਟ ਸੂਟ ਸਾਰੀ ਓਰੀਜਨਲ ਆ, ਦੇਖ ਸਕਦੇ ਹੋ ਮਿੱਤਰੋ। ਫੋਰਡ 3700 ਵੈਸੇ ਸਮਾਈ ਚ ਟਰੈਕਟਰ ਪੂਰਾ, ਮਾਡਲ ਹੈਗਾ 92, 1,60,000 ਰੁਪਈਆ ਡਿਮਾਂਡ ਆ। ਤੇ ਕੰਡੀਸ਼ਨ ਚੰਗੀ ਪਈ ਆ ਟਰੈਕਟਰ ਦੀ। ਤੇ ਨਾਲ ਆ ਗਿਆ ਜੀ ਫਾਰਮ ਟਰੈਕ 45, ਫੋਰਡ ਦਾ 3700 ਦਾ ਵੱਡਾ ਭਾਈ। ਟਾਇਰ ਮਿੱਤਰੋ ਘਸੇ ਹੋਏ ਨੇ, ਫਰੰਟ ਟਾਇਰ ਚੰਗੇ ਪਏ ਆ ਹਜੇ। ਦੋ ਮਾਡਲ ਆ, 1,99,000 ਰੁਪਈਆ ਟਰੈਕਟਰ ਦੀ ਡਿਮਾਂਡ ਆ। ਤੇਲ ਖਰਚਾ ਟਰੈਕਟਰ ਦਾ ਘੱਟ ਆ। ਤੇ ਇਧਰ ਬਾਪੂ ਐਨਕਾਂ ਲਾ ਕੇ ਕਹਿੰਦੇ ਹਰਾ ਜਿਹਾ ਖਿੱਚੀ ਫਿਰਦਾ। ਤੇ ਮੁੱਕ ਅੱਜ ਕੱਲ੍ਹ ਤਾਂ ਖਤਮ ਹੋ ਗਏ ਵੀ, ਕਬਾੜੀਆਂ ਕੋਲ ਹੀ ਮਿਲਦੇ ਆ ਇਹ। ਤੇ ਨਾਲ ਆ ਗਿਆ ਮਿੱਤਰੋ HMT। Tyre ਜੇ ਮਿੱਤਰੋ ਜਮਾ ਘਸੇ ਪਿਆ ਆ ਜੀ। 3511, 81 ਮਾਡਲ ਆ, 90,000 ਡਿਮਾਂਡ ਆ, ਜਿਵੇਂ ਕਿ ਕਬਾੜ ਵਾਲਾ ਮੁੱਲ ਹੀ ਹੈ ਮਿੱਤਰੋ ਟਰੈਕਟਰ ਦਾ। ਤੇ ਨਾਲ ਆ ਗਿਆ ਜੀ 265 ਮਹਿੰਦਰਾ। ਇਹਦੀ ਕਹਿੰਦੇ ਟੈਂਕੀ ਭਰ ਕੇ ਭੁੱਲਣ ਵਾਲਾ ਕੰਮ ਹੀ ਸੀ। ਤੇਲ ਖਰਚਾ ਟਰੈਕਟਰ ਦਾ ਬਹੁਤ ਘੱਟ ਆ। 97 ਮਾਡਲ ਆ, 1.5 ਲੱਖ ਰੁਪਈਆ ਡਿਮਾਂਡ ਆ ਟਰੈਕਟਰ ਦੀ। ਕੰਡੀਸ਼ਨ ਤੁਹਾਡੇ ਸਾਹਮਣੇ ਆ। ਪੰਜਾਬ ਨੰਬਰ ਦੇ ਵਿੱਚ ਆ, PB 30 number ਆ ਜੀ, 265 ਆ। ਤੇ ਮੰਡੀ ਦੇ ਉੱਤੇ ਤੁਹਾਨੂੰ 265 ਟਰੈਕਟਰ ਬਹੁਤ ਘੱਟ ਮਿਲੂ, 475, 275, 575 ਸਾਰੇ ਮਿਲ ਜਾਣਗੇ। ਮਹਿੰਦਰਾ ਐਂਟਰ 265 ਬਹੁਤ ਘੱਟ ਮਿਲੂ, ਕਿਉਂਕਿ ਤੇਲ ਖਰਚਾ ਬਾਹਲਾ ਘੱਟ ਆ ਤੇ ਮੰਗ ਇਹਦੀ ਬਾਹਲੀ ਜ਼ਿਆਦਾ ਆ ਟਰੈਕਟਰ ਦੀ। ਨਾਲ ਆ ਗਿਆ ਜੀ ਸਵਰਾਜ 735 FE, ਬੈਕ ਟਾਇਰ ਮਿੱਤਰੋ ਜੇਕੇ ਦੇ ਲੱਗੇ ਪਿਆ, ਟਾਇਰ ਲਗਭਗ 80 ਤੋਂ 85 ਪੈਸੇ ਪਏ ਆ। ਫਰੰਟ ਟਾਇਰ ਵੀ ਚੰਗੇ ਆ, ਇੰਜਨ ਸਾਫ਼ ਤੇ ਸੁੱਕਾ, 99 ਮਾਡਲ, 1,75,000 ਟਰੈਕਟਰ ਦੀ ਡਿਮਾਂਡ ਆ ਮਿੱਤਰੋ। ਬਾਕੀ ਬਾਹਰ ਪੰਪ ਆ, ਦੇਖ ਸਕਦੇ ਹੋ। ਐਫਈ ਮਾਡਲ ਦੇ ਵਿੱਚ ਆਹ ਪੰਪ ਬਾਹਰ ਹੋ ਗਿਆ ਸੀ, ਸੋ ਥੋੜੀ ਜਿਹੀ ਚੇਂਜ ਹੋ ਗਈ ਸੀ ਪਹਿਲਾਂ ਵਾਲੇ 735 ਨਾਲੋਂ। ਤੇ ਇਧਰਲੀ ਸਾਈਡ ਆ ਗਿਆ ਮਿੱਤਰੋ ਅਰਜਨ 605, ਸੈਂਟਰ ਗੇਅਰ ਦੇ ਵਿੱਚ ਆ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਜੂ ਲੱਗੀ ਵੀ ਆ ਜੀ। ਇਹ ਮਾਡਲ ਹੈਗਾ ਜੀ 6, 3 ਲੱਖ ਤੇ 10,000 ਰੁਪਿਆ ਡਿਮਾਂਡ ਆ ਟਰੈਕਟਰ ਦੀ। ਰੇਟ ਤੁਹਾਨੂੰ ਪਤਾ ਮਿੱਤਰੋ ਮੌਕੇ ਤੇ ਆ, ਐਤਵਾਰ ਵਾਲੇ ਦਿਨ ਇਹ ਮੰਡੀ ਲੱਗਦੀ ਆ। ਅੱਗੇ ਆ ਗਿਆ ਜੀ 241 ਦਾ ਮੈਸੀ। ਬੈਕ ਟਾਇਰ ਲਗਭਗ ਜਮਾਂ ਨਵੇਂ ਪਏ ਨੇ, ਫਰੰਟ ਟਾਇਰ ਵੀ ਚੰਗੇ ਆ। 2002 ਮਾਡਲ ਆ, 2,45,000 ਟਰੈਕਟਰ ਦੀ ਡਿਮਾਂਡ ਆ ਮਿੱਤਰੋ, PB number ਦੇ ਵਿੱਚ ਆ। ਇਹ ਵੀ ਛੋਟੇ ਕਿਸਾਨਾਂ ਖਾਤਰ ਮਿੱਤਰੋ, ਮੈਸੀ ਕੰਪਨੀ ਨੇ ਇੱਕ ਤਰ੍ਹਾਂ ਦਾ ਵਰਦਾਨ ਹੀ ਕੱਢਤਾ ਸੀ। ਤੇ ਨਾਲ ਆ ਗਿਆ ਅਰਜਨ 605। ਇਹ ਟਰੈਕਟਰ ਮਿੱਤਰੋ ਸੈਂਟਰ ਗੇਅਰ ਦੇ ਵਿੱਚ ਆ। ਲਗਭਗ ਜਿੰਨੇ 605 ਹੁਣ ਤੱਕ ਤੁਹਾਨੂੰ ਦਿਖਾਇਆ, ਸੈਂਟਰ ਗੇਅਰ ਹੀ ਆ। 13 ਮਾਡਲ ਆ ਜੀ, PB 19 ਬਰਨਾਲੇ ਦਾ ਨੰਬਰ ਆ, 4,80,000 ਡਿਮਾਂਡ ਆ ਟਰੈਕਟਰ ਦੀ। ਨਾਲ ਆ ਗਿਆ ਜੀ RX। ਮੋਗੇ ਮੰਡੀ ਦੀ ਆਪਾਂ ਵੀਡੀਓ ਬਣਾ ਰਹੇ ਹਾਂ ਮਿੱਤਰੋ। ਉਹ ਸਾਹਮਣੇ ਪੁਲ ਆ, ਪੁਲ ਦੇ ਨਾਲ ਟਰੈਕਟਰ ਖੜੇ ਹੁੰਦੇ ਆ, ਬੁੱਗੀਪੁਰਾ ਚੌਂਕ ਵੱਜਦਾ ਜੀ ਇਹ। RX ਆ ਗਿਆ ਜੀ, ਜਮਾਂ ਨਵਾਂ ਹੀ ਆ ਮਿੱਤਰੋ ਟਰੈਕਟਰ, 23 ਮਾਡਲ ਆ, ਪੰਜਾਬ ਨੰਬਰ ਆ, 7,65,000 ਡਿਮਾਂਡ ਆ, PB 61 number ਆ। ਜੇ ਕੋਈ ਵੀਰ ਏਜੰਸੀ ਨੂੰ ਭੱਜਿਆ ਜਾਂਦਾ ਤਾਂ ਆਹ RX tractor ਲਿਜਾ ਸਕਦਾ, ਕਿਉਂਕਿ ਸਸਤੇ ਰੇਟ ਦੇ ਵਿੱਚ ਤੇ ਲਗਭਗ ਘੰਟਿਆਂ ਦੇ ਹਿਸਾਬ ਨਾਲ ਚੱਲਿਆ ਉਹ ਟਰੈਕਟਰ ਇਹ। ਤੇ ਨਾਲ ਆ ਗਿਆ ਸੋਨਾਲੀਕਾ ਮਿੱਤਰੋ ਟਾਈਗਰ, 20 ਮਾਡਲ ਆ, 6.5 ਲੱਖ ਡਿਮਾਂਡ ਆ। ਅਸੈਸਰੀ ਮਿੱਤਰੋ ਸਾਰੀ ਦੀ ਸਾਰੀ ਨਾਲ ਮਿਲੂ ਤੁਹਾਨੂੰ। ਕੰਡੀਸ਼ਨ ਦੇਖੋ, ਟਰੈਕਟਰ ਪੂਰਾ ਚੰਗਾ ਪਿਆ। ਬਾਕੀ ਮੈਟ ਮੂਟ ਬੀੜ ਦੇ ਲਵਾਏ ਵੇ ਆ, ਇੱਥੋਂ ਪਤਾ ਲੱਗਦਾ ਪੂਰੇ ਸ਼ੌਂਕੀਆ ਬੰਦੇ ਦਾ ਤਿਆਰ ਕਰਿਆ ਵਾ ਟਰੈਕਟਰ। ਤੇ ਨਾਲ ਨਾਲ ਮਿੱਤਰੋ ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ, ਤੇ ਜਿੰਨੇ ਟਰੈਕਟਰ ਦਿਖਾਏ ਆ, ਬਾਈ ਸੋਨੀ ਦਾ ਨੰਬਰ ਤੁਹਾਨੂੰ ਪਾਤਾ, ਉਹਨੂੰ ਫੋਟੋ ਭੇਜ ਕੇ ਟਰੈਕਟਰਾਂ ਦੀ ਜਾਣਕਾਰੀ ਸਾਰੀ ਲੈ ਸਕਦੇ ਹੋ। ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ ਜੀ।